ਅਠਾਈ ਫਰਵਰੀ ਦੋ ਹਜ਼ਾਰ ਪੱਚੀ ਦੇ ਵਿੱਚ ਇੱਕ ਐਲਾਨ ਕੀਤਾ ਸੀ ਔਰ ਉੱਥੇ ਦੀਵਾ ਜਗਾ ਕੇ ਇਹ ਦਾਅਵਾ ਕੀਤਾ ਸੀਗਾ ਕਿ ਇਹ ਜ਼ਮੀਨ ਆ ਜਿਹੜੀ ਉਹ ਮਜ਼ਦੂਰਾਂ ਦੀ ਆ। ਤੇ ਵੀਹ ਤਰੀਕ ਨੂੰ ਆ ਜਿਹੜਾ ਉਸੇ ਹੀ ਜਥੇਬੰਦੀ ਦੇ ਵੱਲੋਂ ਜੋ ਐਲਾਨ ਕੀਤਾ ਸੀਗਾ ਕਿ ਅਸੀਂ ਨੌਂ ਸੌ ਸਤਾਈ ਏਕੜ ਜੀਂਦ ਵਾਲੇ ਰਾਜੇ ਦੀ ਜੋ ਬੇਆਬਾਦ ਜ਼ਮੀਨ ਪਈ ਆ, ਉਹਦੇ ਉੱਪਰ ਮਜ਼ਦੂਰ ਕਬਜ਼ਾ ਕਰਨਗੇ ਤੇ ਉੱਥੇ ਆਪਣੇ ਘਰ ਮਕਾਨ ਬਣਾ ਕੇ ਆ ਜਿਹੜੇ ਆਪਦੀ ਜ਼ਿੰਦਗੀ ਆ ਉਹ ਗੁਜ਼ਰ ਬਸਰ ਕਰਨਗੇ। ਪਰ ਉਸ ਤੋਂ ਪਹਿਲਾਂ ਹੀ ਪੂਰੇ ਦਾ ਪੂਰਾ ਸੰਗਰੂਰ ਸ਼ਹਿਰ ਆ ਜਿਹੜਾ ਉਹ ਪੁਲਿਸ ਦੇ ਵੱਲੋਂ ਬੰਦ ਕਰ ਦਿੱਤਾ ਗਿਆ। ਸਾਰੇ ਰਸਤਿਆਂ ਤੋਂ ਜਿਹੜੀਆਂ ਐਂਟਰੀਆਂ ਉਹ ਲੋਕਾਂ ਦੀਆਂ ਬੰਦ ਕਰ ਦਿੱਤੀਆਂ ਗਈਆਂ ਔਰ ਜਿੱਥੇ ਜਿੱਥੇ ਵੀ ਮਜ਼ਦੂਰਾਂ ਨੇ ਆਪਣਾ ਇਕੱਠ ਕੀਤਾ ਸੀਗਾ, ਜਿੱਥੋਂ ਜਿੱਥੋਂ ਮਜ਼ਦੂਰਾਂ ਦੇ ਜੱਥਿਆਂ ਨੇ ਤੁਰਨਾ ਸੀਗਾ, ਪੁਲਿਸ ਨੇ ਪਹਿਲਾਂ ਹੀ ਜਾ ਕੇ ਆ ਜਿਹੜੇ ਉਹ ਮਜ਼ਦੂਰ ਆ ਉਹ ਜੇਲ੍ਹਾਂ ਦੇ ਵਿੱਚ ਡੱਕ ਦਿੱਤੇ ਨੇ ਔਰ ਉਹਨਾਂ ਨੂੰ ਜਾ ਕੇ ਅਰੈਸਟ ਕਰ ਲਿਆ ਸੀ। ਔਰ ਇਹਦੇ ਵਿੱਚ ਇੱਕ ਖਾਸ ਗੱਲ ਇਹ ਵੀ ਰਹੀ ਆ ਕਿ ਅਸੀਂ ਕਦੇ ਨਹੀਂ ਇਹ ਦੇਖਿਆ ਕਿ ਕੋਈ ਪ੍ਰੋਗਰਾਮ ਹੋ ਗਿਆ, ਉਹਦਾ ਉਹਦਾ ਇੱਕ ਦਿਨ ਲੰਘ ਗਿਆ, ਇੱਕ ਦਿਨ ਲੰਘਣ ਤੋਂ ਬਾਅਦ ਵੀ ਆ ਜਿਹੜਾ ਉਹ ਆਗੂਆਂ ਦੀਆਂ ਗ੍ਰਿਫਤਾਰੀਆਂ ਕੀਤੀਆਂ ਜਾ ਰਹੀਆਂ। ਤਾਂ ਇਸ ਟਾਈਮ ਦੀ ਜਿਹੜੀ ਹੁਣ ਦੀ ਅਪਡੇਟ ਆ, ਇਹਦੇ ਵਿੱਚ ਇਹ ਵੀ ਆ ਰਹੀ ਆ ਕਿ ਬਹੁਤ ਸਾਰੀਆਂ ਔਰਤਾਂ ਜਿਹੜੀਆਂ ਉਹ ਜੇਲ੍ਹਾਂ ਦੇ ਵਿੱਚ ਭੇਜ ਦਿੱਤੀਆਂ ਗਈਆਂ ਨੇ। ਬਹੁਤ ਸਾਰੇ ਜਿਹੜੇ ਮਜ਼ਦੂਰ ਲੀਡਰ ਨੇ, ਮਜ਼ਦੂਰ ਮਜ਼ਦੂਰ ਕਾਰਕੁਨ ਨੇ, ਉਹ ਵੀ ਜੇਲ੍ਹਾਂ ਦੇ ਵਿੱਚ ਭੇਜ ਦਿੱਤੇ ਗਏ। ਉਹਨਾਂ ਦਾ ਇੱਕ ਵਿਦਿਆਰਥੀ ਆਗੂ ਨੂੰ ਆ ਜਿਹੜਾ ਉਹ ਜੇਲ੍ਹ ਵਿੱਚ ਦੇ ਭੇਜ ਦਿੱਤਾ ਗਿਆ। ਤਾਂ ਗੱਲਬਾਤ ਕਰਾਂਗੇ ਸਾਰੇ ਮਾਮਲੇ ਤੇ, ਸਾਡੇ ਨਾਲ ਮੌਜੂਦ ਰਹਿਣਗੇ ਅਵਤਾਰ ਸਹੋਤਾ ਜੀ, ਕਿਉਂਕਿ ਉਹ ਅਕਸਰ ਹੀ ਮਜ਼ਦੂਰਾਂ ਦੀਆਂ ਸਮੱਸਿਆਵਾਂ ਨੂੰ ਲੈ ਕੇ ਲਗਾਤਾਰ ਕੰਮ ਕਰ ਰਹੇ ਔਰ ਫਰੀਦਕੋਟ ਦੇ ਵਿੱਚ ਉਹਨਾਂ ਵੱਲੋਂ ਵੀ ਜ਼ਮੀਨ ਦਾ ਇਸ਼ੂ ਆ ਜਿਹੜਾ ਉਹ ਜ਼ਮੀਨ ਪ੍ਰਾਪਤੀ ਸੰਘਰਸ਼ ਕਮੇਟੀ ਫਰੀਦਕੋਟ ਦੇ ਵੱਲੋਂ ਲੜਿਆ ਜਾ ਰਿਹਾ। ਤਾਂ ਗੱਲਬਾਤ ਕਰਾਂਗੇ, ਸਾਡੇ ਨਾਲ ਮੌਜੂਦ ਰਹਿਣਗੇ। ਸਹੋਤਾ ਸਾਹਿਬ, ਸਵਾਗਤ ਹੈ ਜੀ।
ਜੈ ਭੀਮ, ਜੈ ਭਾਰਤ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸਹੋਤਾ ਸਾਹਿਬ, ਵੀਹ ਤਰੀਕ ਨੂੰ ਜ਼ੈਡ ਪੀ ਐਸ ਸੀ ਨੇ ਪ੍ਰੋਗਰਾਮ ਕੀਤਾ, ਵੱਡੀ ਗਿਣਤੀ ਦੇ ਵਿੱਚ ਮਜ਼ਦੂਰਾਂ ਨੂੰ ਗ੍ਰਿਫਤਾਰ ਕਰ ਲਿਆ ਗਿਆ, ਉਸ ਜਗ੍ਹਾ ਤੇ ਪਹੁੰਚਣ ਨਹੀਂ ਦਿੱਤਾ ਗਿਆ। ਜਿੱਥੇ ਆਮ ਆਦਮੀ ਪਾਰਟੀ ਨੇ ਇਹ ਪ੍ਰਚਾਰ ਕੀਤਾ ਕਿ ਆਮ ਲੋਕਾਂ ਦੀ ਸਰਕਾਰ ਆ, ਮਜ਼ਦੂਰਾਂ ਦੀ ਸਰਕਾਰ ਆ, ਸਰਕਾਰ ਦੀ ਇਸ ਕਾਰਵਾਈ ਨੂੰ ਤੁਸੀਂ ਕਿਵੇਂ ਦੇਖਦੇ ਹੋ?
ਦੇਖੋ ਜੀ, ਅਠਾਈ ਫਰਵਰੀ ਦੋ ਹਜ਼ਾਰ ਪੱਚੀ ਨੂੰ ਸੰਗਰੂਰ ਦੇ ਜ਼ਮੀਨ ਪ੍ਰਾਪਤੀ ਸੰਘਰਸ਼ ਕਮੇਟੀ ਜਿਹੜੀ ਹੈ, ਜਿਹਦੇ ਮੁਕੇਸ਼ ਮਲੌਦ ਸਾਹਿਬ ਆ ਪ੍ਰਧਾਨ ਨੇ, ਉਹਨਾਂ ਦੀ ਅਗਵਾਈ ਵਿੱਚ ਭਾਰੀ ਗਿਣਤੀ ਵਿੱਚ ਮਜ਼ਦੂਰਾਂ ਨੇ, ਪਿੰਡਾਂ ਦਿਆਂ ਨੇ, ਕਿਰਤੀ ਬੇਜ਼ਮੀਨੇ ਲੋਕਾਂ ਨੇ ਇਕੱਠੇ ਹੋ ਕੇ ਨੌਂ ਸੌ ਸਤਾਈ ਏਕੜ ਜੀਂਦ ਵਾਲੇ ਰਾਜੇ ਦੀ ਜ਼ਮੀਨ ਤੇ ਚਿਰਾਗ ਜਗਾਏ ਔਰ ਉਹਨਾਂ ਨੂੰ ਵਿਸ਼ਵਾਸ ਦਿਵਾਇਆ ਜਥੇਬੰਦੀ ਨੇ ਕਿ ਜਿਹੜੀ ਹੁਣ ਕਣਕ ਦੀ ਫਸਲ ਬੀਜੀ ਹੋਈ ਹੈ, ਅਸੀਂ ਇਹਨੂੰ ਬਰਬਾਦ ਨਹੀਂ ਕਰਦੇ, ਕਿਉਂਕਿ ਅਸੀਂ ਅਨੁਸ਼ਾਸਨ ਵਿੱਚ ਰਹਿ ਕੇ ਜਿਹੜਾ ਹੈਗਾ ਸੰਘਰਸ਼ ਕਰ ਰਹੇ ਹਾਂ। ਤਾਂ ਇਹ ਵਾਅਦਾ ਕੀਤਾ ਸੀਗਾ ਕਿ ਜਦੋਂ ਇਹ ਕਣਕ ਦੀ ਫਸਲ ਵੱਢੀ ਗਈ ਤਾਂ ਅਸੀਂ ਕਿਰਤੀ ਲੋਕ, ਬੇਜ਼ਮੀਨੇ ਲੋਕ, ਜਿਨ੍ਹਾਂ ਦੇ ਕੋਲੇ ਜ਼ਮੀਨ ਦਾ ਇੱਕ ਵੀ ਟੁਕੜਾ ਨਹੀਂ ਹੈ, ਅਸੀਂ ਇਸ ਜ਼ਮੀਨ ਤੇ ਝੋਨਾ ਬੀਜਾਂਗੇ, ਭਵਿੱਖ ਵਿੱਚ ਇਹ ਜ਼ਮੀਨ ਅਸੀਂ ਇੱਕ ਕੋਆਪਰੇਟਿਵ ਤੌਰ ਤੇ ਕਿਰਤੀ ਲੋਕਾਂ ਦੇ ਹੱਥ ਲਿਆਵਾਂਗੇ। ਸਹਿਜੇ ਸਹਿਜੇ ਜੋ ਵੀ ਕੋਆਪਰੇਟਿਵ ਇੱਕ ਮੂਵਮੈਂਟ ਬਣਾ ਕੇ ਆਮ ਲੋਕਾਂ ਨੂੰ ਇੱਕ ਰੁਜ਼ਗਾਰ ਮਿਲਣ ਦੀ ਆਸ ਸੀ ਇਸ ਤਰ੍ਹਾਂ ਹੋਇਆ ਕੀ ਕਿ ਪੰਜਾਬ ਸਰਕਾਰ, ਭਗਵੰਤ ਮਾਨ ਦੀ ਸਰਕਾਰ, ਜਿਨੇ ਇਹਨਾਂ ਲੋਕਾਂ ਨੂੰ ਉੱਨੀ ਤਰੀਕ ਨੂੰ ਹੀ ਚੱਕਣਾ ਸ਼ੁਰੂ ਕਰਤਾ।
ਜੀ। ਜੀ।
ਸਾਡੇ ਵੀ ਜਿੰਨੇ ਵੀ ਅਸੀਂ ਕਾਰਕੁਨ ਸੀ, ਸਾਡੇ ਘਰਾਂ ਤੇ ਵੀ ਵੱਖ-ਵੱਖ ਸਮੇਂ ਰੇਡ ਪਈ ਔਰ ਬਹੁਤ ਸਾਰੇ ਕਾਰਕੁਨ ਜਿਹੜੇ ਸੰਗਰੂਰ ਜ਼ਿਲ੍ਹੇ ਦੇ ਉਹ ਜੇਲ੍ਹਾਂ ਵਿੱਚ ਡੱਕੇ ਗਏ। ਔਰ ਦੁੱਖ ਨਾਲ ਕਹਿਣਾ ਪੈਂਦਾ ਕਿ ਇਹਨਾਂ ਲੋਕਾਂ ਨੂੰ ਜਦੋਂ ਤੁਸੀਂ ਉੱਥੇ ਜਾਣ ਨਹੀਂ ਦਿੱਤਾ, ਸੜਕਾਂ ਬੰਦ ਕਰਕੇ ਰਸਤੇ 'ਚ ਹੀ ਤੁਸੀਂ ਉਹਨਾਂ ਨੂੰ ਬੱਸਾਂ 'ਚ ਅਰੈਸਟ ਕਰ ਲਿਆ, ਤੇ ਉਹਨਾਂ ਤੇ ਪਰਚਾ ਕਿਹੜਾ ਦਰਜ ਕੀਤਾ ਹੈ?
ਹੂੰ ਜੀ। ਜੀ।
ਅਜੇ ਤੱਕ ਵੀ ਅੱਜ ਬਾਈ ਤਰੀਕ ਹੋ ਗਈ ਆ, ਇੱਕੀ ਨੂੰ ਵੀ ਬੰਦੇ ਫੜੇ ਆ।
ਜੀ।
ਔਰ ਅਸੀਂ ਲੰਮੇ ਸਮੇਂ ਤੋਂ ਸੰਘਰਸ਼ੀਲ ਹੈ, ਅਸੀਂ ਕਦੇ ਨਹੀਂ ਦੇਖਿਆ ਕਿ ਜਿਸ ਦਿਨ ਦਾ ਸੰਘਰਸ਼ ਹੋਵੇ ਉਸ ਤੋਂ ਬਾਅਦ ਵੀ ਲੋਕਾਂ ਨੂੰ ਜਿਹੜਾ ਅਰੈਸਟ ਕੀਤਾ ਜਾਵੇ। ਸੋ ਮੈਂ ਇੱਥੇ ਮਾਨ ਸਾਹਿਬ ਦੀ ਜਿਹੜੀ ਸਰਕਾਰ ਆ ਭਗਵੰਤ ਮਾਨ ਦੀ, ਉਹਦੀ ਨਿਖੇਧੀ ਕਰਦਾ ਕਿ ਇਹਨਾਂ ਉਹਨਾਂ ਨੂੰ ਇੱਕ ਬੇਨਤੀ ਵੀ ਕਰਦਾ ਕਿ ਇਹਨਾਂ ਨੂੰ ਤੁਰੰਤ ਬਿਨਾਂ ਕਿਸੇ ਸ਼ਰਤ ਰਿਹਾ ਕੀਤਾ ਜਾਵੇ, ਕਿਉਂਕਿ ਇਹ ਉਹ ਕਿਰਤੀ ਲੋਕ ਆ ਜਿਨ੍ਹਾਂ ਦੇ ਕੋਲੇ ਜ਼ਮੀਨ ਦਾ ਇੱਕ ਵੀ ਟੁਕੜਾ ਨਹੀਂ ਹੈ ਔਰ ਇਹ ਵੀ ਪੰਜਾਬ ਦੇ ਜੰਮੇ ਆ।
ਜੀ। ਜੀ।
ਇਹ ਰਾਜੇ ਮਹਾਰਾਜੇ ਕੋਈ ਜ਼ਮੀਨਾਂ ਨਾਲ ਨਹੀਂ ਲੈ ਕੇ ਜੰਮੇ ਸੀ, ਇਹ ਸਾਡੇ ਪੁਰਖਿਆਂ ਦੀਆਂ ਇਕੱਠੀਆਂ ਕੀਤੀਆਂ ਹੋਈਆਂ ਜ਼ਮੀਨਾਂ, ਜਿਨ੍ਹਾਂ ਤੇ ਇਹ ਜਿਹੜੇ ਬਹੁਤ ਵੱਡੇ ਵੱਡੇ ਲੈਂਡਲਾਰਡ ਸੌ ਸੌ ਹਜ਼ਾਰ ਹਜ਼ਾਰ ਏਕੜ ਜ਼ਮੀਨ ਆ ਜਿਹੜੀ ਰੋਕੀ ਬੈਠੇ ਆ।
ਜੀ।
ਅਸੀਂ ਵੱਖ-ਵੱਖ ਜ਼ਿਲ੍ਹਿਆਂ 'ਚ, ਜ਼ਿਲ੍ਹਾ ਫਰੀਦਕੋਟ ਜਿਹੜੀ ਸਾਡੀ ਜ਼ਮੀਨ ਪ੍ਰਾਪਤੀ ਸੰਘਰਸ਼ ਕਮੇਟੀ ਹੈ, ਅਸੀਂ ਪੰਜਾਬ ਦੇ ਵੱਖ-ਵੱਖ ਜ਼ਿਲ੍ਹਿਆਂ ਦੇ ਵਿੱਚ ਡਿਪਟੀ ਕਮਿਸ਼ਨਰ ਰਾਹੀਂ ਮੁੱਖ ਮੰਤਰੀ ਨੂੰ ਇੱਕ ਮੰਗ ਪੱਤਰ ਭੇਜ ਰਹੇ ਹਾਂ ਕਿ ਲੈਂਡ ਸੀਲਿੰਗ ਐਕਟ ਉੱਨੀ ਸੌ ਬਹੱਤਰ ਲਾਗੂ ਕੀਤਾ ਜਾਵੇ।
ਜੀ।
ਲੈਂਡ ਸੀਲਿੰਗ ਐਕਟ ਉੱਨੀ ਸੌ ਬਹੱਤਰ ਇਹ ਹੈ ਕਿ ਇੱਕ ਕਿਸਾਨ, ਇੱਕ ਨਾਗਰਿਕ ਪੰਜਾਬ ਦਾ ਸਾਢੇ ਸਤਾਰਾਂ ਏਕੜ ਜ਼ਮੀਨ ਵੱਧ ਤੋਂ ਵੱਧ ਰੱਖ ਸਕਦਾ ਹੈ। ਔਰ ਜਿਹੜੇ ਲੋਕ ਆ, ਬਹੁਤ ਸਾਰੇ ਰਿਟਾਇਰਡ ਪੰਜਾਬ ਪੁਲਿਸ ਦੇ ਅਫਸਰ ਆ, ਡੀਜੀਪੀ ਰੈਂਕ ਦੇ ਰਿਟਾਇਰਡ ਅਫਸਰ ਹੈ ਜਾਂ ਵੱਡੇ ਵੱਡੇ ਸਿਆਸਤਦਾਨ ਹੈ, ਉਹਨਾਂ ਕੋਲੇ ਹਜ਼ਾਰਾਂ ਏਕੜ ਜ਼ਮੀਨ ਆ ਜਿਹੜੀ ਮੈਂ ਵੇਖਿਆ ਕਿ ਚੰਡੀਗੜ੍ਹ ਦੇ ਆਲੇ ਦੁਆਲੇ ਪੰਜ ਪੰਜ ਸੌ ਏਕੜ ਤਾਂ ਬਹੁਤ ਸਾਰੇ ਡੀਜੀਪੀਆਂ ਦੀ ਜ਼ਮੀਨ ਪਈ ਹੈ ਔਰ ਉਹ ਦੋ ਨੰਬਰ 'ਚ ਇਕੱਠੀ ਕੀਤੀ ਹੈ। ਸੋ ਅਸੀਂ ਬੇਨਤੀ ਕੀਤੀ ਹੈ ਸਰਕਾਰ ਨੂੰ ਕਿ ਲੈਂਡ ਸੀਲਿੰਗ ਐਕਟ ਲਾਗੂ ਕਰਕੇ ਇਹ ਜਿਹੜੇ ਵੱਡਿਆਂ ਘਰਾਣਿਆਂ ਕੋਲੇ ਬਹੁਤ ਸਾਰੀਆਂ ਜ਼ਮੀਨਾਂ ਦੀਆਂ ਢੇਰੀਆਂ, ਵੱਡੀਆਂ ਵੱਡੀਆਂ ਢੇਰੀਆਂ, ਉਹਨਾਂ ਢੇਰੀਆਂ ਤੇ ਸਰਪਲਸ ਕਰਕੇ ਇਹਨਾਂ ਕਿਰਤੀ ਲੋਕਾਂ ਵਿੱਚ ਵੰਡੀਆਂ ਜਾਣ।
ਜੀ।
ਇਹ ਵੀ ਪੰਜਾਬ ਦੇ ਲੋਕ ਆ, ਪੰਜਾਬ ਦੇ ਜੰਮੇ ਆ, ਇਹਨਾਂ ਨੂੰ ਵੀ ਜ਼ਮੀਨ ਚਾਹੀਦੀ ਹੈ, ਕਿਉਂਕਿ ਸਾਡੇ ਆਮ ਪਰਿਵਾਰਾਂ ਦੇ ਵਿੱਚ ਪਿੰਡਾਂ ਸ਼ਹਿਰਾਂ 'ਚ ਬਹੁਤ ਸਾਰੀ ਆਬਾਦੀ।
ਪਚਾਸੀ ਪਰਸੈਂਟ ਆਬਾਦੀ ਆ ਜਿਹੜੀ ਬੇਜ਼ਮੀਨੇ ਲੋਕਾਂ ਦੀ ਹੈ। ਇੱਥੇ ਲੜਾਈ ਇਕੱਲੇ ਸ਼ਡਿਊਲਡ ਕਾਸਟਾਂ ਦੀ ਨਹੀਂ ਹੈ, ਇੱਥੇ ਜੱਟਾਂ ਕੋਲੇ ਵੀ ਜ਼ਮੀਨ ਹੈ ਨਹੀਂਗੀ, ਉਹ ਵੀ ਬੇਜ਼ਮੀਨੇ ਆ। ਇੱਥੇ ਬਾਕੀ ਕੌਮਾਂ ਸਾਰੀਆਂ ਬੇਜ਼ਮੀਨੀਆਂ। ਔਰ ਅਸੀਂ ਮੈਂ ਅੱਜ ਤੁਹਾਡੇ ਮਾਧਿਅਮ ਰਾਹੀਂ ਸਾਰੇ ਪੰਜਾਬ ਦੇ ਉਹ ਸਾਡੇ ਜੱਟ ਭਰਾਵਾਂ ਨੂੰ ਵੀ ਦੱਸਦਾ ਕਿ ਸਾਡੀ ਤੁਹਾਡੇ ਨਾਲ ਕੋਈ ਲੜਾਈ ਨਹੀਂ। ਅਸੀਂ ਲੜਾਈ ਲੜਦੇ ਆ ਸਰਕਾਰ ਨਾਲ ਕਿ ਲੈਂਡ ਸੀਲਿੰਗ ਐਕਟ ਲਾਗੂ ਕਰਕੇ ਜਿਹੜੀ ਰਾਜਾ ਮਹਾਰਾਜਿਆਂ ਦੀ ਵੀ ਹਜ਼ਾਰਾਂ ਏਕੜ ਜ਼ਮੀਨ ਪਈ ਹੈ, ਉਹਦੇ ਤੇ ਲੈਂਡ ਸੀਲਿੰਗ ਐਕਟ ਲਾਗੂ ਕਰਕੇ ਇਹਨਾਂ ਲੋਕਾਂ ਨੂੰ ਉਹਨਾਂ ਦਾ ਹੱਕ ਦਿੱਤਾ ਜਾਵੇ। ਜੇ ਲੈਂਡ ਸੀਲਿੰਗ ਐਕਟ ਲਾਗੂ ਹੁੰਦਾ ਤਾਂ ਘੱਟੋ ਘੱਟ ਸਾਢੇ ਤਿੰਨ ਏਕੜ ਜ਼ਮੀਨ ਇੱਕ ਪਰਿਵਾਰ ਨੂੰ ਮਿਲ ਸਕਦੀ ਹੈ ਔਰ ਉਹਦੇ ਚੋਂ ਆਪਣਾ ਜੀਵਨ ਗੁਜ਼ਾਰਾ ਕਰ ਸਕਦਾ ਹੈ। ਅੱਜ ਪਿੰਡਾਂ ਦੇ ਵਿੱਚ ਆਮ ਸਾਡੇ ਜਿਹੜੇ ਘਰਾਣੇ ਆ, ਉਹ ਗਰੀਬ ਲੋਕ ਡੇਢ ਡੇਢ ਮਰਲੇ 'ਚ ਕਈ ਕਈ ਪੀੜ੍ਹੀਆਂ ਸਮਾਂ ਪਾਸ ਕਰ ਰਹੀਆਂ। ਪਸ਼ੂ ਰੱਖਣਾ ਉਹਨਾਂ ਵਾਸਤੇ ਦੂਰ ਦੀ ਗੱਲ ਹੈ, ਕਿਉਂਕਿ ਜਗ੍ਹਾ ਹੀ ਹੈ ਨਹੀਂ। ਜੇ ਕਿਸੇ ਕੋਲ ਜਗ੍ਹਾ ਹੈਗੀ ਵੀ ਹੈ, ਖੇਤਾਂ ਦੇ ਵਿੱਚ ਸਾਡੇ ਜ਼ਿਮੀਂਦਾਰ ਭਰਾ ਐਸੀਆਂ ਸਪਰੇਹਾਂ ਕਰਦੇ ਆ ਕਿ ਉਹਨਾਂ ਨੇ ਖੇਤਾਂ ਦੀਆਂ ਪਈਆਂ ਤੋਂ ਵੀ ਤੜਾਂ ਵੀ ਖਤਮ ਕਰਤੀਆਂ। ਖੇਤਾਂ 'ਚ ਜੇ ਸਾਡੀਆਂ ਬੀਬੀਆਂ ਪੱਠੇ ਖੋਤਣ ਜਾਂਦੀਆਂ, ਘਾਹ ਖੋਤਣ ਜਾਂਦੀਆਂ, ਸਾਗ ਤੋੜਨ ਵੀ ਜਾਂਦੀਆਂ, ਤਾਂ ਸਾਡੇ ਉੱਥੇ ਜ਼ਿਮੀਂਦਾਰ ਭਰਾ ਉਹਨਾਂ ਨੂੰ ਜਲੀਲ ਕਰਦੇ ਆ। ਸੋ ਜਿੱਥੇ ਪੰਚਾਇਤੀ ਜ਼ਮੀਨਾਂ ਪਿੰਡਾਂ ਦੇ ਵਿੱਚ, ਉਹ ਪੰਚਾਇਤੀ ਜ਼ਮੀਨਾਂ ਵੀ ਉਹਨਾਂ ਲੋਕਾਂ ਨੂੰ ਹਰ ਸਾਲ ਠੇਕਾ ਦਿੱਤਾ ਜਾਵੇ ਜਿਨ੍ਹਾਂ ਕੋਲੇ ਜ਼ਮੀਨ ਦਾ ਇੱਕ ਵੀ ਟੁਕੜਾ ਨਹੀਂ ਹੈ। ਸੰਬੰਧਿਤ ਪਿੰਡ ਦੇ ਬੰਦਿਆਂ ਨੂੰ, ਭਲਾ ਉਹ ਦਸ ਜਣੇ ਲੈ ਲੈਣ ਠੇਕਾ, ਔਰ ਉਹਨਾਂ ਲੋਕਾਂ ਨੂੰ ਇਹ ਅਧਿਕਾਰ ਹੋਵੇ ਜ਼ਮੀਨ ਦਾ ਕਿ ਉਹਨਾਂ ਨੂੰ ਵੀ ਮਾਣ ਹੋਵੇ, ਘੱਟੋ ਘੱਟ ਇੱਕ ਸਾਲ ਤਾਂ ਉਹਨਾਂ ਕੋਲੇ ਠੇਕੇ ਤੇ ਰਵੇ। ਸੋ ਇਹ ਵੀ ਜਿਹੜੀ ਆ ਪੰਚਾਇਤੀ ਜ਼ਮੀਨਾਂ ਜਾਂ ਪੰਜਾਬ ਸਰਕਾਰ ਦੀਆਂ ਜ਼ਮੀਨਾਂ, ਇਹ ਵੀ ਬਹੁਤ ਸਾਰੇ ਵੱਡੇ ਘਰਾਣੇ ਅੰਦਰ ਪਟਵਾਰੀਆਂ ਨਾਲ ਤੇ ਪੰਚਾਇਤ ਸਕੱਤਰਾਂ ਨਾਲ, ਤਹਿਸੀਲਦਾਰਾਂ ਨਾਲ ਰਲ ਕੇ ਜਿਹੜੀ ਹੈ ਉਹ ਉਹਨਾਂ ਲੋਕਾਂ ਨੂੰ ਜਿਹੜੀ ਠੇਕੇ ਤੇ ਦੇ ਦਿੱਤੀ ਜਾਂਦੀ ਹੈ ਜਿਨ੍ਹਾਂ ਕੋਲੇ ਪਹਿਲਾਂ ਹੀ ਸੌ ਸੌ ਪੰਜਾਹ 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 ਏਕੜ ਜਿਹੜੀ ਪਿੰਡਾਂ 'ਚ ਜ਼ਮੀਨ ਹੈ।
ਸਹੋਤਾ ਸਾਹਿਬ, ਮੇਰਾ ਸਵਾਲ ਇਹ ਹੈ ਤੁਹਾਨੂੰ ਦੂਸਰਾ ਕਿ ਜਦੋਂ ਜ਼ਮੀਨ ਦੀ ਤੁਸੀਂ ਵੀ ਵੰਡ ਕਰਦੇ ਆ ਜਾਂ ਤੁਸੀਂ ਇਹ ਮੰਗ ਕਰਦੇ ਆ ਕਿ ਲੈਂਡ ਸੀਲਿੰਗ ਐਕਟ ਲਾਗੂ ਹੋਣਾ ਚਾਹੀਦਾ, ਜਾਂ ਜਦੋਂ ਜ਼ੈਡ ਪੀ ਐਸ ਸੀ ਨੇ ਕਿਹਾ ਕਿ ਅਸੀਂ ਰਾਏ ਦੀ ਜ਼ਮੀਨ ਤੇ ਕਬਜ਼ਾ ਕਰਾਂਗੇ, ਤਾਂ ਬਹੁਤ ਸਾਰੇ ਸਵਾਲ ਲੋਕ ਕੁਝ ਲੋਕ ਉਠਾਉਂਦੇ ਆ ਕਿ ਇਹ ਤਾਂ ਜੱਟਾਂ ਤੋਂ ਜ਼ਮੀਨਾਂ ਖੋਹ ਕੇ ਦੇਣਗੇ। ਕੀ ਵਾਕਈ ਤੁਸੀਂ ਜੱਟਾਂ ਤੋਂ ਜ਼ਮੀਨਾਂ ਖੋਹ ਕੇ ਦੇ ਰਹੇ ਹੋ?
ਦੇਖੋ ਜੀ, ਅਸੀਂ ਜਿਹੜਾ ਪੰਜਾਬ ਦੇ ਵਿੱਚ ਮੈਂ ਤੁਹਾਨੂੰ ਪਹਿਲਾਂ ਦੱਸਿਆ ਲੈਂਡ ਸੀਲਿੰਗ ਐਕਟ ਤੇ ਕਿ ਸਾਡੀ ਜੱਟਾਂ ਨਾਲ ਕੋਈ ਲੜਾਈ ਨਹੀਂ ਹੈ। ਬਹੁਤ ਸਾਰੇ ਜੱਟ ਵੀ ਬੇਜ਼ਮੀਨੇ ਆ, ਜਿਨ੍ਹਾਂ ਕੋਲੇ ਦੋ ਦੋ ਚਾਰ ਚਾਰ ਕਿੱਲੇ ਆ, ਉਹ ਵੀ ਬੇਜ਼ਮੀਨੇ ਲੋਕ ਆ।
ਦਵਾਓਗੇ ਜ਼ਮੀਨ ਉਹਨਾਂ ਨੂੰ ਵੀ ਫਿਰ ਤੁਸੀਂ?
ਉਹਨਾਂ ਨੂੰ ਵੀ ਜੇ ਲੈਂਡ ਸੀਲਿੰਗ ਐਕਟ ਲਾਗੂ ਹੁੰਦਾ, ਉਹਨਾਂ ਨੂੰ ਵੀ ਬਣਦਾ ਹਿੱਸਾ ਮਿਲੂਗਾ ਕਿਉਂਕਿ ਪੰਜਾਬ ਦੇ ਹਰ ਨਾਗਰਿਕ ਕੋਲੇ ਸਾਢੇ ਤਿੰਨ ਏਕੜ ਘੱਟੋ ਘੱਟ ਜ਼ਮੀਨ ਆ ਜਿਹੜੀ ਉਹ ਮਿਲ ਸਕਦੀ ਹੈ, ਜੇ ਇਹ ਹਜ਼ਾਰਾਂ ਏਕੜ ਜ਼ਮੀਨ ਤੇ ਲੈਂਡ ਸੀਲਿੰਗ ਐਕਟ ਪੰਜਾਬ ਦਾ ਮੁੱਖ ਮੰਤਰੀ ਲਾਗੂ ਕਰਦਾ ਹੈ।
ਜੀ।
ਮੈਂ ਤੁਹਾਡੇ ਮਾਧਿਅਮ ਰਾਹੀਂ ਪੰਜਾਬ ਦੇ ਮੁੱਖ ਮੰਤਰੀ ਨੂੰ ਚੈਲੰਜ ਕਰਦਾ, ਜੇਕਰ ਇਹਨਾਂ ਲੋਕਾਂ ਨੂੰ ਬਿਨਾਂ ਸ਼ਰਤ ਰਿਹਾ ਨਾ ਕੀਤਾ, ਅਸੀਂ ਪੰਜਾਬ ਦੇ ਵਿੱਚ ਅਸੀਂ ਹਨੇਰੀ ਲਿਆ ਦਿਆਂਗੇ ਸਾਰੇ। ਉਹ ਪੰਜਾਬ ਦੇ ਦਲਿਤ ਲੋਕੋ, ਸ਼ਡਿਊਲਡ ਕਾਸਟ ਲੋਕੋ, ਬੇਜ਼ਮੀਨੇ ਕਿਰਤੀ ਲੋਕੋ, ਨਿਕਲੋ ਬਾਹਰ ਮਕਾਨੋਂ ਸੇ, ਜੰਗ ਲੜੋ ਬੇਈਮਾਨੋਂ ਸੇ। ਅੱਜ ਲੋੜ ਆ ਕਿ ਜਿਹੜੇ ਬਦਲਾਅ ਦੀ ਨੀਤੀ ਨਾਲ ਅਸੀਂ ਸਰਕਾਰ ਲਿਆਂਦੀ ਸੀ ਇਹ, ਉਹ ਡਾਕਟਰ ਅੰਬੇਦਕਰ ਸਾਹਿਬ ਤੇ ਅਹ, ਸ਼ਹੀਦ ਆਜਮ ਸਰਦਾਰ ਭਗਤ ਸਿੰਘ ਦੀ ਫੋਟੋ ਲਾ ਕੇ ਉਹ ਕ੍ਰਾਂਤੀਕਾਰੀ ਲੋਕਾਂ ਨੂੰ ਵੀ ਇਹ ਬਦਨਾਮ ਕਰ ਰਿਹਾ ਹੈ, ਕਿਉਂਕਿ ਜੇ ਭਗਤ ਸਿੰਘ ਹੋਰਾਂ ਨੇ ਲੜਾਈ ਲੜੀ ਸੀ ਅੱਜ ਦੇਸ਼ ਦੀ ਆਜ਼ਾਦੀ ਦੀ, ਤੇ ਡਾਕਟਰ ਅੰਬੇਦਕਰ ਸਾਹਿਬ ਨੇ ਵੀ ਆਜ਼ਾਦ ਭਾਰਤ ਦਾ ਸੰਵਿਧਾਨ ਲਿਖਿਆ ਸੀ, ਜਿਹਦੇ ਨਾਲ ਕਿ ਸਾਰੇ ਲੋਕਾਂ ਨੂੰ ਬਣਦਾ ਹੱਕ ਮਿਲਣਾ ਚਾਹੀਦਾ ਹੈ। ਔਰ ਪੰਜਾਬ ਦੇ ਜੰਮੇ ਅਸੀਂ ਭਾਰਤੀ ਲੋਕ ਹਾਂ, ਅਸੀਂ ਪੰਜਾਬ ਦੇ ਭਾਰਤ ਦੇ ਮੂਲ ਨਿਵਾਸੀ ਲੋਕ ਹਾਂ, ਜਿਹੜੇ ਸ਼ਡਿਊਲਡ ਕਾਸਟ ਲੋਕ ਹਾਂ ਖਾਸ ਕਰਕੇ, ਸਾਡੇ ਕੋਲ ਜ਼ਮੀਨ ਦਾ ਇੱਕ ਵੀ ਟੁਕੜਾ ਨਹੀਂ ਹੈ। ਸੋ ਇਹ ਜਿਹੜਾ ਲੈਂਡ ਸੀਲਿੰਗ ਐਕਟ ਲਾਗੂ ਕਰਕੇ ਔਰ ਇਹਨਾਂ ਲੋਕਾਂ ਨੂੰ ਜ਼ਮੀਨ ਦਿੱਤੀ ਜਾਵੇ। ਔਰ ਅਸੀਂ ਜੇਕਰ ਇਹਨਾਂ ਸਾਡੇ ਕਾਰਕੁਨਾਂ ਨੂੰ, ਸਾਡੀਆਂ ਬੀਬੀਆਂ ਨੂੰ, ਸਾਡੇ ਨੌਜਵਾਨਾਂ ਨੂੰ ਗ੍ਰਿਫਤਾਰ ਕੀਤਾ ਗਿਆ, ਉਹਨਾਂ ਨੂੰ ਜੇ ਬਿਨਾਂ ਸ਼ਰਤ ਰਿਹਾ ਨਹੀਂ ਕੀਤਾ ਜਾਂਦਾ, ਅਸੀਂ ਪੰਜਾਬ ਵਿੱਚ ਆਉਂਦੇ ਦਿਨਾਂ 'ਚ ਤਿੱਖਾ ਸੰਘਰਸ਼ ਕਰਾਂਗੇ।
ਬਹੁਤ ਬਹੁਤ ਧੰਨਵਾਦ।